ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਹੈਂਡ ਵਰਕ ਦੇ ਹੈਵੀ ਸੂਟ ਲੈ ਕੇ ਆਏ ਹਾਂ। ਸ਼ਰਾਰਾ ਸੂਟ ਹੈਵੀ ਨੇ। ਇਹ ਵਾਲੇ ਸੂਟ ਵੀ ਕਰੇਪ ਦੇ ਆ, ਸਟੱਫ ਦੇ ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਆ। ਨਾਲ ਦੁਪੱਟਿਆਂ ਦੇ ਉੱਤੇ ਪ੍ਰੋਪਰ ਲੈਸ ਲੱਗੀ ਹੋਈ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸਾਰਿਆਂ ਦੇ ਪ੍ਰਾਈਸ ਉੱਪਰ ਮੈਂਸ਼ਨ ਕੀਤੇ ਹੋਏ ਆ, ਕਲਰ ਆਪਸ਼ਨ ਦਿੱਤੇ ਹੋਏ। ਇਹ ਵਾਲੇ ਫਰਾਕਾਂ ਨੇ ਜਿਹੜੇ ਨਾਲ ਇਹਨਾਂ ਦੇ 3 ਮੀਟਰ ਦੀ ਫਰਾਕ ਰਹੇਗੀ, 3 ਮੀਟਰ ਦਾ ਇਹਦੇ ਨਾਲ ਰਹੇਗਾ ਜੀ ਸ਼ਰਾਰੇ ਦਾ ਕੱਪੜਾ ਤੇ ਤੁਸੀਂ ਇਹਨਾਂ ਨੂੰ ਵੀ ਆਰਡਰ ਕਰ ਸਕਦੇ ਹੋ। ਸਾਰੇ ਹੈਂਡ ਵਰਕ ਦੀ ਕਲੈਕਸ਼ਨ ਹੈ, ਕੋਈ ਵੀ ਸੂਟ ਪਾਰਟੀ ਵੇਅਰ ਬੁੱਕ ਕਰਵਾ ਸਕਦੇ ਹੋ। ਅੱਜ ਵਾਲੀ ਕਲੈਕਸ਼ਨ ਸਾਰੀ ਹੀ ਡਿਜ਼ਾਈਨਰ ਸੂਟਾਂ ਦੀ ਬਣੀ ਹੋਈ ਹੈ। ਇਹ ਵਾਲੇ ਸੂਟ ਆਉਣਗੇ ਜੀ ਜਾਰਜੱਟ ਦੇ ਤੇ ਸਾਰਾ ਸਟੱਫ ਇਹਦਾ ਜਾਰਜੱਟ ਰਹੇਗਾ, ਮੋਰਨੀਆਂ ਵਾਲਾ ਸੂਟ ਹੈ ਇਹ ਵਾਲਾ ਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਸੂਟ ਵੀ ਹੈਂਡ ਵਰਕ ਦੇ, ਸ਼ਿਮਰ ਦਾ ਫੈਬਰਿਕ ਰਹੇਗਾ ਤੇ ਨਾਲ ਇਹਨਾਂ ਦੇ ਦੁਪੱਟੇ ਬਹੁਤ ਜ਼ਿਆਦਾ ਸੋਹਣੇ ਰਹਿਣਗੇ। ਇਹਦੇ ਵਿੱਚ ਕਲਰ ਆਪਸ਼ਨ ਸਾਰੀ ਦਿੱਤੀ ਹੋਈ ਹੈ, ਇਕੱਲੇ ਇਕੱਲੇ ਪੀਸ ਦੀ ਵੀ ਆਪਾਂ ਪਿੱਕ ਪਾਈ ਹੋਈ ਹੈ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲਾ ਸੂਟ ਰਹੇਗਾ ਜੀ ਕਾਟਨ ਸਟੱਫ ਦੇ ਵਿੱਚ ਤੇ ਇਹ ਵਾਲੇ ਸੂਟ ਰਹਿਣਗੇ ਜੀ ਔਰਗੈਂਜ਼ਾ ਦੀ ਸ਼ਰਟ ਰਹੇਗੀ, ਨਾਲ ਬਾਟਮ ਪਲੇਨ ਰਹੇਗੀ। ਇਹਨਾਂ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਨਾਲ ਟਾਈ ਡਾਈ ਦਾ ਦੁਪੱਟਾ ਰਹੇਗਾ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵੀ ਔਰਗੈਂਜ਼ਾ ਦੀ ਸ਼ਰਟ ਰਹੇਗੀ ਜੀ, ਬਾਟਮ ਪਲੇਨ ਰਹੇਗੀ ਤੇ ਨਾਲ ਦੁਪੱਟਾ ਟਾਈ ਡਾਈ ਦਾ ਰਹੇਗਾ। ਇਹਨਾਂ ਨੂੰ ਵੀ ਤੁਸੀਂ ਬੁੱਕ ਕਰਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲਾ ਸੂਟ ਰਹੇਗਾ ਜੀ ਪਿਓਰ ਕਾਟਨ ਦਾ, ਨਾਲ ਦੁਪੱਟੇ ਵੀ ਪਿਓਰ ਕਾਟਨ ਦੇ ਰਹਿਣਗੇ। ਇਹ ਵਾਲੇ ਸੂਟ ਬਾਂਦਨੀ ਸਟਾਈਲ ਦੇ ਵਿੱਚ ਬਣੇ ਹੋਏ ਆ ਤੇ ਨਾਲ ਦੁਪੱਟਿਆਂ ਦੇ ਉੱਪਰ ਹੈਂਡ ਵਰਕ ਹੈ, ਨਾਲ ਪਲੇਨ ਬਾਟਮ ਰਹੇਗੀ। ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਹੈ ਜੀ। ਕੋਈ ਵੀ ਸੂਟ ਤੁਸੀਂ ਇਹਨਾਂ 'ਚੋਂ ਬੁੱਕ ਕਰਵਾ ਸਕਦੇ ਹੋ। ਕਲਰ ਆਪਸ਼ਨ ਦਿੱਤੇ ਹੋਏ ਆ। ਇਹ ਵਾਲੇ ਸੂਟ ਰਹਿਣਗੇ ਜੀ, ਕਰੇਪ ਸਟੱਫ ਰਹੇਗਾ ਤੇ ਨਾਲ ਬਾਟਮ ਵੀ ਕਰੇਪ ਦੀ ਰਹੇਗੀ ਤੇ ਇਹ 2.5 ਮੀਟਰ ਸ਼ਰਟ ਤੇ 2.5 ਮੀਟਰ ਬਾਟਮ ਹੈ। ਤੁਸੀਂ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ, ਵਿਦਆਊਟ ਦੁਪੱਟਾ ਰਹੇਗਾ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਆਪਾਂ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਹਾਂ, ਤੋ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। Thank.